ਇਹ ਕਹਾਣੀ ਹੈ ਉਸ ਪਰਿਵਾਰ ਦੀ ਜੋ ਕਿ ਪੰਜਾਬ ਤੋਂ ਵਿਦੇਸ਼ ਤਾਂ ਚਲਾ ਗਿਆ, ਪਰ ਨਾਲ ਹੀ ਉਹ ਆਪਣੀ ਛੋਟੀ ਸੋਚ ਵੀ ਲੈ ਗਿਆ। ਇਸ ਘਰ ਦਾ ਮੁਖੀ, ਇਸ ਔਰਤ ਦਾ ਪਤੀ ਨਵਨਿਸ਼ਾਨ ਸਿੰਘ, ਅਤੇ ਉਸਨੇ ਆਪਣੀ ਛੋਟੀ ਸੋਚ ਦੇ ਸਦਕਾ ਕੀ ਕੁਝ ਕੀਤਾ, ਉਹ ਸੁਣ ਕੇ ਅੱਜ ਤੁਸੀਂ ਹੈਰਾਨ ਹੋ ਜਾਵੋਗੇ। 43 ਸਾਲ ਦੀ ਔਰਤ ਦਵਿੰਦਰ ਕੌਰ, ਉਸਦੀ ਇੱਕ ਜਵਾਨ ਧੀ ਨਵਨੀਤ ਕੌਰ, ਇੱਕ ਹੋਰ ਧੀ ਅਤੇ ਦੋ ਮੁੰਡੇ, ਕੁੱਲ 4 ਬੱਚੇ ਸੀ ਇਹਨਾਂ ਦੇ। 2018 ਦੇ ਵਿੱਚ ਦਵਿੰਦਰ ਕੌਰ ਆਪਣੀ ਕੁੜੀ ਦੇ ਕੋਲ, ਜਿਸ ਦਾ ਨਾਮ ਨਵਨੀਤ ਕੌਰ ਸੀ, ਉਸ ਦੇ ਕੋਲ ਵਿਦੇਸ਼ ਚਲੀ ਜਾਂਦੀ ਹੈ। ਓਂਟਾਰੀਓ ਦੇ ਵਿੱਚ ਇਹ ਰਹਿ ਰਹੇ ਸੀ, ਪਰ ਉੱਥੇ ਜਾਣ ਮਗਰੋਂ ਇੱਕ ਵਾਰ ਮੁੜ ਤੋਂ ਦਵਿੰਦਰ ਕੌਰ ਵਾਪਸ ਪੰਜਾਬ ਆ ਜਾਂਦੀ ਹੈ। ਇੱਥੇ ਆ ਕੇ ਉਸਨੇ ਕੁਕਿੰਗ ਦਾ ਕੋਰਸ ਕੀਤਾ ਤੇ 2019 ਦੇ ਵਿੱਚ ਉਹ ਮੁੜ ਤੋਂ ਆਪਣੀ ਧੀ ਦੇ ਕੋਲ ਵਿਦੇਸ਼ ਚਲੀ ਗਈ। 2020 ਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਲੋਕਡਾਊਨ ਲੱਗ ਗਿਆ, ਮਾਂ ਅਤੇ ਧੀ ਉੱਥੇ ਹੀ ਰਹਿਣ ਲੱਗ ਪਈਆਂ ਅਤੇ ਇਸ ਮਗਰੋਂ ਉਹਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਬਾਕੀ ਰਹਿੰਦੇ ਪਰਿਵਾਰ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਦੇਸ਼ ਦੇ ਵਿੱਚ ਬੁਲਾ ਲਈਏ। ਇਹੋ ਜਿਹੀਆਂ ਗੱਲਾਂ ਘਰ ਦੇ ਵਿੱਚ ਅਕਸਰ ਹੁੰਦੀਆਂ ਸੀ ਅਤੇ 2022 ਦਾ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਰਹਿੰਦੀ 20 ਸਾਲ ਦੀ ਧੀ, ਦੋ ਪੁੱਤ ਅਤੇ ਦਵਿੰਦਰ ਕੌਰ ਦਾ ਪਤੀ ਨਵਨਿਸ਼ਾਨ ਸਿੰਘ, ਇਹ ਚਾਰੋਂ ਜਾਣੇ ਇੱਥੇ ਸੀ। ਤਾਂ ਹੁਣ ਵਿਜ਼ਿਟਰ ਵੀਜ਼ਾ ਤੇ 2022 ਦੇ ਵਿੱਚ ਪਤੀ ਆਪਣੇ ਦੋਵਾਂ ਪੁੱਤਾਂ ਨੂੰ ਲੈ ਕੇ ਵਿਦੇਸ਼ ਦੇ ਵਿੱਚ ਚਲਾ ਜਾਂਦਾ ਹੈ। ਵਿਦੇਸ਼ ਦੇ ਵਿੱਚ ਜਾਣ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ ਪਤਾ ਲੱਗਦਾ ਹੈ ਕਿ ਪਤੀ ਪਤਨੀ ਦੀ ਆਪਸ ਦੇ ਵਿੱਚ ਕੋਈ ਬਹੁਤੀ ਚੰਗੀ ਨਹੀਂ ਬਣਦੀ। ਪਤੀ ਸ਼ਰਾਬ ਪੀਣ ਦਾ ਆਦੀ ਵੀ ਸੀ, ਘਰ ਦੇ ਵਿੱਚ ਕਈ ਗੱਲਾਂ ਨੂੰ ਲੈ ਕੇ ਲੜਾਈ ਝਗੜਾ ਵੀ ਹੁੰਦਾ ਸੀ, ਕੁੱਟਮਾਰ ਵੀ ਕਰਦਾ ਸੀ ਉਹ ਆਪਣੀ ਪਤਨੀ ਦੇ ਵੀ ਸੁਣਨ ਦੇ ਵਿੱਚ ਆਇਆ। ਅਤੇ ਇਸ ਮਗਰੋਂ ਪਤਾ ਲੱਗਦਾ ਹੈ ਕਿ 6 ਮਹੀਨੇ ਬਾਅਦ ਹੀ ਦਵਿੰਦਰ ਕੌਰ ਦੇ ਨਾਲੋਂ ਨਵਨਿਸ਼ਾਨ ਸਿੰਘ ਵੱਖਰਾ ਹੋ ਕੇ ਰਹਿਣ ਲੱਗ ਪੈਂਦਾ। ਘਰ ਦੇ ਹਾਲਾਤਾਂ ਨੂੰ ਬੱਚੇ ਚੰਗੀ ਤਰ੍ਹਾਂ ਸਮਝਦੇ ਹੁੰਦੇ ਨੇ, ਖਾਸ ਕਰ ਧੀਆਂ, ਉਹ ਛੋਟੀਆਂ ਵੱਡੀਆਂ ਹਰੇਕ ਗੱਲਾਂ ਨੂੰ ਆਪ ਹੀ ਭਾਂਪ ਲੈਂਦੀਆਂ ਨੇ ਜਿਹੜੀਆਂ ਕਿ ਘਰ ਦੇ ਵਿੱਚ ਹੋ ਰਹੀਆਂ ਹੋਣ। ਹੁਣ ਜਦੋਂ ਇੱਕ ਪਿਓ ਇਹੋ ਜਿਹੀਆਂ ਹਰਕਤਾਂ ਘਰ ਦੇ ਵਿੱਚ ਕਰ ਰਿਹਾ ਹੋਵੇ ਤਾਂ ਜਵਾਨ ਧੀਆਂ ਨੂੰ ਬਿਨਾਂ ਕੁਝ ਬੋਲੇ, ਬਿਨਾਂ ਕੁਝ ਸਮਝਾਏ ਹੀ ਹਰੇਕ ਗੱਲ ਦੀ ਸਮਝ ਆ ਜਾਂਦੀ ਹੈ ਕਿ ਇੱਥੇ ਚੱਲ ਕੀ ਰਿਹਾ। ਤਾਂ ਖੈਰ ਇਸ ਮਗਰੋਂ ਹੁਣ ਜਦੋਂ 6 ਮਹੀਨੇ ਹੋ ਚੁੱਕੇ ਸੀ ਕਿ ਨਵਨਿਸ਼ਾਨ ਸਿੰਘ ਪਿਤਾ ਘਰ ਤੋਂ ਵੱਖ ਰਹਿ ਰਿਹਾ ਸੀ, ਦਵਿੰਦਰ ਕੌਰ ਜੋ ਕਿ ਮਾਂ ਸੀ ਨਵਨੀਤ ਦੀ, ਉਹ ਕੰਮ ਤੋਂ ਵਾਪਸ ਆਪਣੇ ਘਰ ਨੂੰ ਪਰਤੀ ਸੀ। ਸਮਾਂ ਸੀ ਕਰੀਬ 5:30 ਵਜੇ ਦਾ। ਘਰ ਆਉਣ ਤੋਂ ਬਾਅਦ ਉਸਨੂੰ ਫੋਨ ਆਉਂਦਾ ਉਸਦੇ ਪਤੀ ਦਾ ਅਤੇ ਉਹ ਆਖਦਾ ਹੈ ਕਿ ਮੈਂ ਸਾਰਾ ਕੁਝ ਠੀਕ ਕਰਨਾ ਚਾਹੁੰਦਾ, ਮੈਂ ਸਭ ਕੁਝ ਸੁਲਝਾਉਣਾ ਚਾਹੁੰਦਾ, ਜਿਸ ਦੇ ਚਲਦੇ ਹੋਏ ਮੈਂ ਤੇਰੇ ਨਾਲ ਇੱਕ ਮੁਲਾਕਾਤ ਕਰਨੀ ਹੈ ਤੇ ਤੂੰ ਸਪੈਰੋ ਪਾਰਕ ਮੇਰੇ ਕੋਲ ਮਿਲਣ ਦੇ ਲਈ ਆ ਜਾ।
ਇਹ ਗੱਲਾਂ ਸੁਣਨ ਤੋਂ ਬਾਅਦ ਪਤਨੀ ਦਾ ਮਨ ਦੁਚਿੱਤੀ ਦੇ ਵਿੱਚ ਫਸ ਜਾਂਦਾ ਹੈ ਕਿ ਉਹੀ ਬੰਦਾ ਹੈ ਜਿਹੜਾ ਬੁਰੀਆਂ ਗੱਲਾਂ ਕਰਦਾ ਹੈ ਹਮੇਸ਼ਾ, ਉਹਨੇ ਕਦੇ ਚੰਗੀ ਗੱਲ ਸੋਚੀ ਤੱਕ ਨਹੀਂ ਤੇ ਅੱਜ ਉਹ ਸਭ ਕੁਝ ਸੁਲਝਾਉਣ ਦੀ ਗੱਲ ਕਰ ਰਿਹਾ ਹੈ। ਇੱਕ ਆਸ ਅਤੇ ਉਮੀਦ ਦੇ ਨਾਲ ਪਤਨੀ ਦਵਿੰਦਰ ਕੌਰ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਪਤੀ ਸੁਧਰ ਗਿਆ ਹੋਵੇ, ਕੋਈ ਰੱਬ ਦਾ ਚਮਤਕਾਰ ਹੋਵੇ ਤੇ ਮੁੜ ਤੋਂ ਸਾਡਾ ਸਾਰਾ ਪਰਿਵਾਰ ਇਕੱਠਾ ਹੋਵੇਗਾ, ਇਸ ਤੋਂ ਚੰਗੀ ਗੱਲ ਹੋਰ ਕਿਹੜੀ ਹੋ ਸਕਦੀ ਹੈ। ਇਹ ਸਭ ਕੁਝ ਸੋਚਦੇ ਹੋਏ ਦਵਿੰਦਰ ਕੌਰ ਜਾਣ ਦੇ ਲਈ ਤਿਆਰ ਹੋ ਕੇ ਬੈਠੀ ਹੁੰਦੀ। ਉਹਨੇ ਮਨ ਪਹਿਲਾਂ ਹੀ ਬਣਾ ਲਿਆ ਸੀ ਕਿ ਜਾਣਾ, ਪਰ ਉਹ ਜਾਣ ਤੋਂ ਪਹਿਲਾਂ ਆਪਣੀ ਧੀ, ਜਿਸ ਦੀ ਉਮਰ 23 ਸਾਲ ਦੀ ਸੀ ਅਤੇ ਨਾਮ ਨਵਨੀਤ ਸੀ, ਵਿਦੇਸ਼ ਦੇ ਵਿੱਚ ਹੀ ਸੀ, ਜਿਸ ਦੇ ਕੋਲ ਮਾਂ ਰਹਿਣ ਗਈ ਸੀ, ਉਸ ਨੂੰ ਫੋਨ ਕਰਕੇ ਸਭ ਕੁਝ ਦੱਸਦੀ ਹੈ ਕਿ ਤੇਰੇ ਪਿਤਾ ਦਾ ਮੈਨੂੰ ਫੋਨ ਆਇਆ ਸੀ ਅਤੇ ਉਹ ਆਖ ਰਹੇ ਨੇ ਕਿ ਮੈਨੂੰ ਮਿਲਣ ਦੇ ਲਈ ਆ। ਧੀ ਨੂੰ ਸ਼ੱਕ ਹੁੰਦਾ ਹੈ ਕਿ ਇਹੋ ਜਿਹਾ ਪਿਓ, ਇਹੋ ਜਿਹਾ ਪਤੀ ਆਖਿਰਕਾਰ ਕਿਉਂ ਆਪਣੀ ਪਤਨੀ ਨੂੰ ਅਚਾਨਕ ਬੁਲਾ ਰਿਹਾ ਹੈ। ਜੇਕਰ ਵਾਕਈ ਹੀ ਕੋਈ ਚੰਗੀ ਗੱਲ ਅਤੇ ਖਬਰ ਹੁੰਦੀ ਤਾਂ ਹੋ ਸਕਦਾ ਕਿ ਉਹ ਘਰ ਆ ਕੇ ਮਿਲਦਾ। ਤਾਂ ਖੈਰ, ਮਾਂ ਨੂੰ ਮਨਾ ਕੀਤਾ ਸੀ ਇਸ ਧੀ ਨੇ ਕਿ ਉਹ ਇਕੱਲੀ ਮਿਲਣ ਨਾ ਜਾਵੇ। ਧੀ ਨੇ ਕਿਹਾ ਕਿ ਮੈਂ ਆਪਣੀ ਸ਼ਿਫਟ ਖਤਮ ਕਰਕੇ ਘਰ ਪਹੁੰਚਣ ਹੀ ਵਾਲੀ ਹਾਂ, ਆਪਾਂ ਫਿਰ ਇਕੱਠੇ ਚੱਲਦੇ ਹਾਂ। ਪਰ ਮਾਂ ਨੇ ਪਹਿਲਾਂ ਹੀ ਉਸ ਆਪਣੇ ਪਤੀ ਨੂੰ ਹਾਂ ਕਰ ਦਿੱਤੀ ਸੀ ਕਿ ਮੈਂ ਆ ਰਹੀ ਹਾਂ। ਪਰ ਇੱਥੇ ਇਸ ਮਾਂ ਨੇ ਆਪਣਾ ਇੱਕ ਪਤਨੀ ਹੋਣ ਦਾ ਧਰਮ ਉੱਪਰ ਰੱਖਿਆ, ਆਪਣੇ ਸਾਰੇ ਫਰਜ਼ ਨਿਭਾਉਣ ਦੀ ਕੋਸ਼ਿਸ਼ ਕੀਤੀ ਅਤੇ ਇਹੀ ਸੋਚਦੇ ਹੋਏ ਆਪਣੇ ਪਤੀ ਨੂੰ ਉਹ ਪਾਰਕ ਦੇ ਵਿੱਚ ਮਿਲਣ ਦੇ ਲਈ ਪਹੁੰਚ ਜਾਂਦੀ ਹੈ। ਉੱਥੇ ਪਹੁੰਚਣ ਤੋਂ ਬਾਅਦ ਪਤਾ ਨਹੀਂ ਦੋਹਾਂ ਦੇ ਵਿੱਚ ਕੀ ਗੱਲਬਾਤ ਹੋਈ ਹੈ, ਕਿਉਂਕਿ ਇਹ ਗੱਲਬਾਤ ਜਾਂ ਤਾਂ ਉਹ ਦਰਿੰਦਾ ਪਤੀ ਜਾਣਦਾ ਜਾਂ ਫਿਰ ਦਵਿੰਦਰ ਕੌਰ, ਜੋ ਕਿ ਇਸ ਸਮੇਂ ਦੁਨੀਆ ਦੇ ਵਿੱਚ ਨਹੀਂ। ਦਵਿੰਦਰ ਕੌਰ ਦੇ ਉੱਪਰ ਪਾਰਕ ਦੇ ਅੰਦਰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ। ਇੱਕ ਤੋਂ ਬਾਅਦ ਇੱਕ ਜ਼ਖਮ ਬਣਾ ਦਿੱਤੇ ਗਏ ਉਸਦੇ ਸਰੀਰ ਦੇ ਉੱਪਰ ਅਤੇ ਇਹ ਇੰਨੇ ਜ਼ਿਆਦਾ ਡੂੰਘੇ ਸੀ ਕਿ ਉਹਨਾਂ ਦੇ ਫੱਟ ਦਵਿੰਦਰ ਕੌਰ ਸਹਾਰ ਨਾ ਸਕੀ। ਹੁਣ ਜਦੋਂ ਨਵਨੀਤ ਕੌਰ ਆਪਣੇ ਘਰ ਪਹੁੰਚਦੀ ਹੈ ਤਾਂ ਉਹ ਇਹੀ ਪੁੱਛਦੀ ਹੈ ਪਹਿਲਾਂ ਘਰ ਦੇ ਵਿੱਚ ਜਿਹੜੇ ਦੋ ਭਰਾ ਮੌਜੂਦ ਸੀ ਕਿ ਮਾਂ ਹੁਣ ਕਿੱਥੇ ਹੈ, ਮਾਂ ਘਰ ਪਹੁੰਚੀ ਨਹੀਂ? ਤਾਂ ਉਹ ਆਖਦੇ ਨੇ ਕਿ ਨਹੀਂ। ਧੀ ਨੇ ਆਪਣੇ ਵੱਡੇ ਭਰਾ, 18 ਸਾਲ ਦਾ ਸੀ ਜਿਹੜਾ, ਉਸ ਨੂੰ ਕਿਹਾ ਕਿ ਉਹ ਜਾ ਕੇ ਪਾਰਕ ਦੇ ਵਿੱਚ ਮਾਂ ਨੂੰ ਲੱਭ ਕੇ ਆਵੇ। ਜਿਵੇਂ ਹੀ ਇਹ ਮੁੰਡਾ ਪਾਰਕ ਦੇ ਵਿੱਚ ਪਹੁੰਚਦਾ ਹੈ ਤਾਂ ਉੱਥੇ ਉਸ ਨੂੰ ਖੂਨ ਦੇ ਨਾਲ ਲਥਪਥ ਪਈ ਆਪਣੀ ਮਾਂ ਦਿਖਾਈ ਦਿੰਦੀ ਹੈ। ਮਾਂ ਨੂੰ ਚੱਕਿਆ ਗਿਆ, ਐਂਬੂਲੈਂਸ ਬੁਲਾਈ ਗਈ, ਪੁਲਿਸ ਨੂੰ ਫੋਨ ਕੀਤਾ ਗਿਆ, ਆਪਣੀ ਭੈਣ ਨੂੰ ਵੀ ਸੂਚਿਤ ਕੀਤਾ ਭਰਾ ਨੇ ਕਿ ਇੱਥੇ ਇਹ ਸਭ ਕੁਝ ਹੋ ਗਿਆ। ਇਸ ਤੋਂ ਬਾਅਦ ਪੁਲਿਸ ਨੇ ਨਵ ਨਿਸ਼ਾਨ ਸਿੰਘ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ। ਨਾਲ ਹੀ ਇਹ ਪਤਾ ਲੱਗਿਆ ਕਿ ਉਸ ਨੇ ਆਪਣੇ ਫੋਨ ਦੇ ਵਿੱਚ ਆਪਣੀ ਪਤਨੀ ਨੂੰ ਮਾਰਨ ਸਮੇਂ ਇੱਕ ਵੀਡੀਓ ਬਣਾਈ ਸੀ। ਇਸ ਵੀਡੀਓ ਦੇ ਵਿੱਚ ਉਹ ਦਵਿੰਦਰ ਕੌਰ ਨੂੰ, ਆਪਣੀ ਪਤਨੀ ਨੂੰ ਗਾਲਾਂ ਕੱਢ ਰਿਹਾ ਹੈ ਅਤੇ ਆਖ ਰਿਹਾ ਹੈ ਕਿ ਹੁਣ ਬੁਲਾ ਪੁਲਿਸ ਨੂੰ, ਹੁਣ ਕਾਲ ਕਰ ਪੁਲਿਸ ਨੂੰ। ਇਹ ਸਾਰੀ ਵੀਡੀਓ ਬਣਾਉਣ ਤੋਂ ਬਾਅਦ ਨਵਨਿਸ਼ਾਨ ਸਿੰਘ ਨੇ ਇੱਥੇ ਹੀ ਨਹੀਂ ਰੁਕੀ ਉਸ ਦੀ ਕਰੂਰਤਾ, ਸਗੋਂ ਇਹ ਵੀਡੀਓ ਉਸਨੇ ਆਪਣੇ ਭਰਾ ਨੂੰ ਭੇਜ ਦਿੱਤੀ। ਉਹ ਭਰਾ ਜਿਹਨੇ ਉਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਹੋਣਾ, ਅਤੇ ਨਾਲ ਹੀ ਇਹ ਵੀਡੀਓ ਉਸਨੇ ਆਪਣੀ ਭਤੀਜੀ ਨੂੰ ਵੀ ਭੇਜ ਦਿੱਤੀ, ਦਵਿੰਦਰ ਕੌਰ ਦੀ ਧੀ ਨੂੰ।
ਉਹ ਧੀ ਰੋਂਦੀ ਹੋਈ ਦੱਸਦੀ ਹੈ ਕਿ ਮੇਰੇ ਤੋਂ ਉਹ ਵੀਡੀਓ ਦੇਖੀ ਤੱਕ ਨਹੀਂ ਗਈ। ਕੋਈ ਬੱਚਾ ਕਿਵੇਂ ਦੇਖ ਸਕਦਾ ਹੈ ਜਿਹਦੀ ਉਮਰ ਖੁਦ ਦੀ 23 ਸਾਲ ਦੀ ਸੀ, ਆਪਣੀ ਮਾਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ, ਉਹ ਵੀ ਉਦੋਂ ਜਦੋਂ ਉਸਨੇ ਆਖਰੀ ਸਮੇਂ ਦੇ ਵਿੱਚ ਵੀ ਆਪਣੀ ਮਾਂ ਨੂੰ ਰੋਕਿਆ ਹੋਵੇ ਅਤੇ ਉਸਦੇ ਮਨ ਦੇ ਵਿੱਚ ਪਹਿਲਾਂ ਹੀ ਇਹੋ ਜਿਹੀ ਸ਼ੰਕਾ ਹੋਵੇ ਕਿ ਉਸਦਾ ਪਿਓ ਕੁਝ ਵੀ ਕਰ ਸਕਦਾ, ਤੇ ਹੋਇਆ ਵੀ ਉਹੀ। ਇਸ ਦਰਿੰਦਗੀ ਦੀ ਵੀਡੀਓ ਵਾਇਰਲ ਕਰ ਦਿੱਤੀ ਗਈ। ਲੱਖਾਂ ਹਜ਼ਾਰਾਂ ਲੋਕਾਂ ਨੇ ਇਸ ਨੂੰ ਦੇਖਿਆ ਅਤੇ ਉਸ ਬੰਦੇ ਨੂੰ ਲਾਹਨਤਾਂ ਪਾਈਆਂ, ਗੁੱਸਾ ਹੋਏ, ਨਾਰਾਜ਼ਗੀ ਦਿਖਾਈ, ਥੂ ਥੂ ਕੀਤੀ ਕਿ ਕੋਈ ਪਤੀ ਇੰਜ ਕਿਵੇਂ ਕਰ ਸਕਦਾ। ਤਾਂ ਖੈਰ, ਇਹ ਸਾਰੀ ਵੀਡੀਓ ਵਾਇਰਲ ਵੀ ਹੋਈ ਅਤੇ ਇਸ ਮਗਰੋਂ ਹੁਣ ਜਦੋਂ ਪੁਲਿਸ ਨੇ ਨਵਨਿਸ਼ਾਨ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ ਤਾਂ ਉਸ ਦੇ ਉੱਪਰ ਕੇਸ ਚੱਲ ਰਿਹਾ ਹੈ। ਪਰ ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇੱਕ ਖਬਰ ਸੀ, ਜਿੱਥੇ ਇੱਕ ਪਤਨੀ ਦੇ ਵੱਲੋਂ ਸਿਰਫ ਇਹ ਕੋਸ਼ਿਸ਼ ਕੀਤੀ ਗਈ ਸੀ ਕਿ ਉਸ ਦਾ ਘਰ ਮੁੜ ਤੋਂ ਹੱਸਦਾ ਵਸਦਾ ਹੋਵੇ, ਉਸ ਦੇ ਬੱਚਿਆਂ ਦੇ ਕੋਲ ਮਾਂ ਤੇ ਪਿਓ ਦੋਵੇਂ ਹੋਣ, ਉਹਨਾਂ ਦੀ ਜ਼ਿੰਦਗੀ ਇੰਜ ਅਧੂਰੀ ਨਾ ਰਹੇ, ਉਜੜੇ ਨਾ। ਇੱਕ ਚੰਗੀ ਆਸ ਅਤੇ ਉਮੀਦ ਲੈ ਕੇ ਦਵਿੰਦਰ ਕੌਰ, ਜਿਸ ਦੀ ਉਮਰ 43 ਸਾਲ ਦੀ ਸੀ, 20 ਸਾਲ ਦਾ ਇਹ ਲੰਬਾ ਵਿਆਹ ਸੀ, ਉਸ ਦੇ ਵਿੱਚ ਉਸਨੇ ਸਭ ਕੁਝ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਜਦੋਂ ਹਾਲਾਤ ਵਿਗੜਦੇ ਉਸਨੇ ਦੇਖੇ ਸੀ ਤਾਂ ਤਲਾਕ ਲੈਣ ਦੀ ਵੀ ਸੋਚੀ ਸੀ, ਪਰ ਫਿਰ ਕਿਸੇ ਤਰ੍ਹਾਂ ਉਸਨੇ ਮਨ ਬਦਲਿਆ ਤੇ ਤਲਾਕ ਨਹੀਂ ਲਿਆ। ਆਪਣੇ ਪਤੀ ਦੀ ਗੱਲ ਮੰਨ ਕੇ ਉਹ ਪਾਰਕ ਦੇ ਵਿੱਚ ਗਈ, ਪਰ ਉੱਥੇ ਉਸ ਦੇ ਨਾਲ ਇਹ ਦਰਿੰਦਗੀ ਹੋਈ ਜਿਸ ਦੇ ਵਿੱਚ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ। ਨਾਲ ਹੀ ਇਹ ਵੀ ਪਤਾ ਲੱਗਦਾ ਇਸ ਪੂਰੀ ਕਹਾਣੀ ਨੂੰ ਲੈ ਕੇ ਕਿ ਪਤੀ ਦਾ ਕਿਸੇ ਦੇ ਨਾਲ ਵੀ ਸੰਪਰਕ ਨਹੀਂ ਸੀ, ਨਾ ਪਤਨੀ ਦੇ ਨਾਲ, ਨਾ ਆਪਣੀ ਧੀ ਦੇ ਨਾਲ, ਨਾ ਹੀ ਵੱਡੇ ਪੁੱਤ ਨਾਲ। ਸਿਰਫ ਅਤੇ ਸਿਰਫ ਉਹ ਇੱਕ ਆਪਣੇ 16 ਸਾਲ ਦਾ ਜਿਹੜਾ ਛੋਟਾ ਪੁੱਤ ਸੀ ਉਸ ਦੇ ਨਾਲ ਕੰਟੈਕਟ ਦੇ ਵਿੱਚ ਸੀ। ਬਾਕੀ ਉਸ ਨੂੰ ਕਿਸੇ ਦੀ ਪਰਵਾਹ ਨਹੀਂ ਸੀ, ਕਿਸੇ ਦੀ ਖੈਰ ਖਬਰ ਦੇ ਨਾਲ ਉਸ ਦਾ ਕੋਈ ਮਤਲਬ ਨਹੀਂ ਸੀ।